ਪਿੰਡ ਸਸਰਾਲੀ ਕਲੋਨੀ ਲਗਾਤਾਰ ਤੁਹਾਨੂੰ ਹਰ ਇੱਕ ਅਪਡੇਟ ਪਹੁੰਚਾ ਰਹੇ ਆ, ਕਿਉਂਕਿ ਪਿਛਲੇ 5-6 ਦਿਨਾਂ ਤੋਂ ਲਗਾਤਾਰ ਇੱਥੇ ਅਸੀਂ ਕਵਰੇਜ ਕਰ ਰਹੇ ਹਾਂ। ਤਾਂ ਅੱਜ ਦੀਆਂ ਜੋ ਤਸਵੀਰਾਂ, ਪਹਿਲਾਂ ਸਮਾਂ ਤੁਹਾਨੂੰ ਦੱਸ ਦਿੰਦੇ ਆ, ਅੱਜ 4 ਤਰੀਕ 9ਵਾਂ ਮਹੀਨਾ 2025, ਸਮਾਂ 10 ਤੋਂ 10:30 ਦੇ ਵਿੱਚ ਦੀ ਜਿਹੜੇ ਅਪਡੇਟ ਦੇ ਰਹੇ ਹਾਂ ਤੁਹਾਨੂੰ। ਤਾਂ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਇਹ ਬੰਨ ਦੇ ਨਾਲ ਪਾਣੀ ਜਿਸ ਤਰ੍ਹਾਂ ਲਗਾਤਾਰ ਲੱਗਿਆ ਹੋਇਆ, ਪੰਨ ਆ ਰਿਹਾ ਵਾ। ਔਰ ਮੌਕੇ ਤੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਮੌਕੇ ਤੇ ਇੱਥੇ ਪ੍ਰਸ਼ਾਸਨ ਵੀ ਮੌਜੂਦ ਆ ਔਰ ਐਨਡੀਆਰਐਫ ਦੀਆਂ ਟੀਮਾਂ ਵੀ ਲੱਗੀਆਂ ਹੋਈਆਂ ਔਰ ਮੌਕੇ ਤੇ ਇੱਥੇ ਨੌਜਵਾਨ ਵੀ ਮੌਜੂਦ ਆ। ਔਰ ਮੈਂ ਮੌਕੇ ਤੇ ਇਹ ਅਪੀਲ ਕਰਨਾ ਚਾਹੁੰਦਾ ਕਿ ਜਿਹੜੇ ਸਤਲੁਜ ਦੇ ਆਸ-ਪਾਸ ਦੇ ਪਿੰਡਾਂ ਦੇ ਲੋਕ ਆ, ਤਾਂ ਉਹਨਾਂ ਨੂੰ ਇਸ ਵਕਤ ਸੁਚੇਤ ਰਹਿਣ ਦੀ ਲੋੜ ਆ। ਔਰ ਜਿਹੜੀਆਂ ਗਲਤ ਜਾਂ ਝੂਠੀਆਂ ਅਫਵਾਹਾਂ ਫੈਲਾਈਆਂ ਜਾ ਰਹੀਆਂ ਕਿ ਇੱਥੇ ਦਾ ਬੰਨ ਟੁੱਟ ਗਿਆ, ਪਰ ਇਸ ਤੇ ਇਦਾਂ ਦੀ ਅਜੇ ਤੱਕ ਕੋਈ ਵੀ ਹਾਲਾਤ ਇਦਾਂ ਦੇ ਨਹੀਂ ਪੈਦਾ ਹੋਏ, ਕਿਉਂਕਿ ਅਸੀਂ ਲਗਾਤਾਰ ਇੱਥੋਂ ਦੀ ਕਵਰੇਜ ਕਰ ਰਹੇ ਹਾਂ ਔਰ ਤੁਹਾਡੇ ਤੱਕ ਮੌਕੇ ਤੇ ਉਹ ਹਰ ਇੱਕ ਤਸਵੀਰ ਪਹੁੰਚਾ ਰਹੇ ਹਾਂ, ਕਿਉਂਕਿ ਜਿਹੜੇ ਲੋਕ ਘਰਾਂ ਦੇ ਵਿੱਚ ਬੈਠੇ ਨੇ ਉਹਨਾਂ ਦੇ ਮਨ ਦੇ ਵਿੱਚ ਡਰ ਜ਼ਰੂਰ ਆ। ਔਰ ਤੁਹਾਨੂੰ ਇਹ ਵੀ ਦੱਸ ਦਈਏ ਕਿ ਹਜੇ ਤੱਕ ਇਦਾਂ ਦਾ ਕੋਈ ਵੀ ਹਾਲਾਤ ਨਹੀਂ ਪੈਦਾ ਹੋਏ, ਕਿਉਂਕਿ ਲਗਾਤਾਰ ਅਸੀਂ ਇੱਥੋਂ ਦੀ ਜਿਹੜੀ ਕਵਰੇਜ ਕਰ ਰਹੇ ਹਾਂ, ਐਨਡੀਆਰਐਫ ਟੀਮਾਂ, ਪ੍ਰਸ਼ਾਸਨ ਔਰ ਮੌਕੇ ਤੇ ਨੌਜਵਾਨ ਮੌਜੂਦ ਆ, ਜਿਨ੍ਹਾਂ ਵੱਲੋਂ ਹਰ ਉਹ ਪੈਂਤਰਾ ਅਪਣਾਇਆ ਜਾ ਰਿਹਾ ਕਿ ਕਿਸੇ ਤਰੀਕੇ ਨਾਲ ਵੀ ਪਾਣੀ ਨੂੰ ਬੰਨ ਦੇ ਨਾਲ ਲੱਗਣ ਤੋਂ ਰੋਕਿਆ ਜਾਵੇ। ਔਰ ਮੌਕੇ ਤੇ ਤੁਹਾਨੂੰ ਇੱਧਰ ਦੀਆਂ ਤਸਵੀਰਾਂ ਵੀ ਦਿਖਾ ਦਿੰਦੇ ਹਾਂ, ਜਿੱਥੇ ਲਗਾਤਾਰ ਕੰਮ ਨਿਰੰਤਰ ਜਾਰੀ ਆ ਔਰ ਲਗਾਤਾਰ ਹਰ ਇੱਕ ਉਹ ਪੈਂਤਰਾ ਅਪਣਾਇਆ ਜਾ ਰਿਹਾ ਕਿ ਕਿਸੇ ਤਰੀਕੇ ਦੇ ਨਾਲ ਵੀ ਪਾਣੀ ਨੂੰ ਠੱਲ ਪਾਈ ਜਾਵੇ। ਔਰ ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਲੋਕਾਂ ਨੂੰ ਵੀ ਅਪੀਲ, ਨੌਜਵਾਨਾਂ ਨੂੰ ਵੀ ਅਪੀਲ ਜ਼ਰੂਰ ਕਰਨੀ ਚਾਹਾਂਗੇ ਕਿ ਅੱਜ ਦੇ ਸਮੇਂ ਦੇ ਵਿੱਚ ਜਿਹੜਾ ਅੱਜ ਦਾ ਟਾਈਮ ਆ, ਅੱਜ ਦੀ ਰਾਤ ਆ, ਤਾਂ ਸਾਨੂੰ ਅਲਰਟ ਰਹਿਣ ਦੀ, ਸੁਚੇਤ ਰਹਿਣ ਦੀ ਲੋੜ ਆ, ਕਿਉਂਕਿ ਲਗਭਗ ਜਿਹੜੇ ਅੱਜ ਅਸੀਂ ਸਵੇਰ ਤੋਂ ਹਾਲਾਤ ਦੇਖਿਆ ਕਿ ਹਾਲਾਤ ਇੱਥੇ ਦੇ ਬੇਕਾਬੂ ਹੁੰਦੇ ਨਜ਼ਰ ਆ ਰਹੇ ਆ। ਉੱਥੇ ਤੁਹਾਨੂੰ ਇਹ ਦਿਖਾ ਦਈਏ ਕਿ ਪਹਿਲਾਂ ਲਾਈਟਾਂ ਦਾ ਕੋਈ ਪ੍ਰਬੰਧ ਨਹੀਂ ਸੀ, ਤਾਂ ਮੌਕੇ ਤੇ ਹੁਣ ਲਾਈਟਾਂ ਦਾ ਵੀ ਪ੍ਰਬੰਧ ਹੋ ਗਿਆ ਵਾ। ਔਰ ਤੁਹਾਨੂੰ ਨਾਲ ਹੀ ਤੁਹਾਨੂੰ ਦਿਖਾ ਦਿੰਦੇ ਆ ਜਿਹੜਾ ਇੱਧਰ ਕੰਮ ਚੱਲ ਰਿਹਾ ਵਾ, ਐਨਡੀਆਰਐਫ ਟੀਮਾਂ ਜਿੱਥੇ ਲੱਗੀਆਂ ਹੋਈਆਂ, ਉੱਥੇ ਨੌਜਵਾਨ ਵੀ ਉਹਨਾਂ ਦਾ ਸਾਥ ਵੀ ਡਟ ਕੇ ਦੇ ਰਿਹਾ। ਔਰ ਮੈਂ ਕੈਮਰਾਮੈਨ ਨੂੰ ਕਹੂੰਗਾ ਇੱਧਰ ਵੀ ਇੱਕ ਤਸਵੀਰ ਜ਼ਰੂਰ ਦਿਖਾਈ ਜਾਵੇ, ਜਿਹੜੇ ਲੋਕ ਘਰਾਂ ਦੇ ਵਿੱਚ ਬੈਠੇ ਆ, ਜਿਨ੍ਹਾਂ ਦੇ ਮਨਾਂ ਦੇ ਵਿੱਚ ਡਰ ਆ ਕਿ ਸ਼ਾਇਦ ਗਲਤ ਤੇ ਝੂਠੀਆਂ ਅਫਵਾਹਾਂ ਵੀ ਫੈਲਾਈਆਂ ਜਾ ਰਹੀਆਂ ਕਿ ਪਿੰਡ ਸਸਰਾਲੀ ਕਲੋਨੀ ਦਾ ਬੰਨ ਟੁੱਟ ਗਿਆ, ਪਹਿਲਾਂ ਦਿਖਾ ਦਿੰਦੇ ਆ ਕਿ ਕੰਮ ਉਸੇ ਤਰ੍ਹਾਂ ਨਿਰੰਤਰ ਜਾਰੀ ਆ, ਹਜੇ ਤੱਕ ਐਦਾਂ ਦੇ ਹਾਲਾਤ ਨਹੀਂ ਪੈਦਾ ਹੋਏ, ਕਿਉਂਕਿ ਅਸੀਂ ਲਗਾਤਾਰ ਤੁਹਾਡੇ ਤੱਕ ਹਰ ਇੱਕ ਪਲ ਪਲ ਦੀ ਅਪਡੇਟ ਪਹੁੰਚਾ ਰਹੇ ਆ। ਔਰ ਮੈਂ ਤੁਹਾਨੂੰ ਦਿਖਾ ਦਿੰਦਾ ਜਿਹੜੇ ਪਿੰਡ ਸਸਰਾਲੀ ਕਲੋਨੀ ਦੇ ਹਾਲਾਤ ਆ, ਔਰ ਤੁਹਾਨੂੰ ਤਰੀਕ ਦੱਸ ਦਿੰਦੇ ਆ, ਅੱਜ 4 ਤਰੀਕ 9ਵਾਂ ਮਹੀਨਾ 2025, ਜਿਹੜਾ ਸਮਾਂ ਵਾ, ਸਮਾਂ ਲਗਭਗ 10 ਤੋਂ 10:30 ਵਜੇ ਦਾ ਸਮਾਂ ਵਾ। ਔਰ ਮੈਂ ਨੌਜਵਾਨਾਂ ਨੂੰ ਜ਼ਰੂਰ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਬੇਨਤੀ ਕਰਨਾ ਚਾਹੁੰਦਾ ਕਿ ਇੱਥੇ ਮੌਕੇ ਤੇ ਜ਼ਰੂਰ ਪਹੁੰਚੋ, ਪਹੁੰਚ ਕੇ ਇਸ ਤੋਂ ਪਹਿਲਾਂ।